ਸੋ ਜੀ, ਇਸ ਵਕਤ ਪਹੁੰਚੇ ਆਪਾਂ ਪਿੰਡ ਸ਼ੈਖ, ਤਹਿਸੀਲ ਜ਼ਿਲ੍ਹਾ ਤਰਨਤਾਰਨ 'ਚ। ਸੋ ਇੱਥੇ ਗੁਰੂ ਸਾਹਿਬ ਦੇ ਜਿਹੜੇ ਉਹ ਲੈਂਟਰਾਂ ਦੀ ਜਿਹੜੀ ਸੇਵਾ ਚੱਲ ਰਹੀ ਆ। ਸੋ ਇਹ ਦਿਵਾਨ ਹਾਲ ਦਾ ਜਿਹੜਾ ਉਹ ਲੈਂਟਰ ਪੈ ਰਿਹਾ। ਇਸ ਵਕਤ ਖੜ੍ਹੇ ਆਂ ਆਪਾਂ ਗੁਰਦੁਆਰਾ ਸਾਹਿਬ ਤੇ। ਸੋ ਆਪਾਂ ਪਿੰਡ ਦਾ ਵਿਊ ਇੱਕ ਵਾਰ ਸੰਗਤਾਂ ਨੂੰ ਵਿਖਾ ਦਿੰਦੇ ਆਂ ਕਿ ਇਸ ਪਿੰਡ ਦੇ ਵਿੱਚ ਜਿਹੜਾ ਉਹ ਬਹੁਤ ਜ਼ਿਆਦਾ ਏਕਾ ਵਾ। ਏਕੇ ਦੇ ਕਾਰਨ ਇੱਥੇ ਜਿਹੜੀ ਸੇਵਾ ਉਹ ਚੱਲਦੀ ਰਹਿੰਦੀ ਆ। ਸੋ ਅੱਜ ਜਿਹੜੀ ਉਹ ਲੈਂਟਰਾਂ ਦੀ ਸੇਵਾ ਚੱਲ ਰਹੀ ਆ, ਆਪਾਂ ਜਰਾ ਪਿੰਡ ਦਾ ਤੁਹਾਨੂੰ ਵਿਊ ਜਿਹੜਾ ਵਿਖਾਉਂਦੇ ਆਂ ਪਿੰਡ ਸ਼ੈਖ ਦਾ। ਸੋ ਇੱਧਰ ਜਿਹੜਾ ਉਹ ਦਿਵਾਨ ਹਾਲਾਂ ਦੇ ਜਿਹੜਾ ਉਹ ਲੈਂਟਰ ਪੈ ਰਹੇ ਨੇ। ਸੋ ਆਪਾਂ ਵੇਖ ਸਕਦੇ ਆਂ, ਸੰਗਤਾਂ ਬਹੁਤ ਉਤਸ਼ਾਹ ਨਾਲ ਜਿਹੜੀ ਉਹ ਸੇਵਾ ਕਰ ਰਹੀਆਂ ਨੇ। ਸੋ ਯਾਰ ਲੰਗਰਾਂ ਦੀ ਸੇਵਾ ਉਹ। ਸੋ ਇੱਥੇ ਜੇ ਸੰਗਤਾਂ ਉਹ ਸੇਵਾ ਕਰ ਰਹੀਆਂ ਨੇ, ਵੀਰ ਵੀ ਜਿਹੜੇ ਉਹ ਸੇਵਾ ਕਰ ਰਹੇ ਨੇ। ਲੰਗਰਾਂ ਦੀ ਸੇਵਾ ਉਹ ਚੱਲ ਰਹੀ ਹੈ। ਅੱਗੇ। ਬਸ ਵਧੀਆ। ਔਰ ਇਹ ਦਿਵਾਨ ਹਾਲ ਦੇ ਜਿਹੜੇ ਇੱਥੇ ਲੈਂਟਰ ਪੈ ਰਹੇ ਨੇ। ਸੋ ਸੰਗਤਾਂ ਬਹੁਤ ਉਤਸ਼ਾਹ ਦੇ ਨਾਲ ਜਿਹੜੀਆਂ ਸੇਵਾ ਕਰ ਰਹੀਆਂ ਨੇ। ਆਪਾਂ ਵੇਖ ਸਕਦੇ ਹਾਂ ਜਿਹੜੀ ਉਹ ਮਸ਼ੀਨ ਆ, ਉਹਦੇ ਨਾਲ ਜਿਹੜੀ ਉਹ ਸੇਵਾ ਹੋ ਰਹੀ ਹੈ। ਇਹਦਾ ਗੁਰਦੁਆਰਾ ਸਾਹਿਬ ਦਾ ਵਿਊ ਵੇਖ ਸਕਦੇ ਹਾਂ।
ਖਾਲਸਾ ਜੀ।
ਸੋ ਸੰਗਤਾਂ ਦਾ ਉਤਸ਼ਾਹ ਆਪਾਂ ਵੇਖ ਸਕਦੇ ਹਾਂ। ਸੋ ਜੀ ਇਸ ਵੀਡੀਓ 'ਚ ਇੰਨਾ ਹੀ। ਸੋ ਤੁਸੀਂ ਦੇਖ ਰਹੇ ਸੀ Delhi Fateh T.V। ਸੋ ਚੈਨਲ ਸਬਸਕ੍ਰਾਈਬ ਕਰ ਦੇਣਾ ਔਰ ਸ਼ੇਅਰ ਕਰ ਦੇਣਾ, ਵੀਡੀਓ ਸ਼ੇਅਰ ਕਰਨਾ ਔਰ ਕਮੈਂਟ ਜ਼ਰੂਰ ਕਰਨਾ। ਔਰ ਅਗਲੀ ਵੀਡੀਓ ਤੁਹਾਨੂੰ ਲਾਈਵ ਵਿਖਾਉਂਦੇ ਹਾਂ।